ਮਾਹਵਾਰੀ ਛੁੱਟੀ, ਔਰਤਾਂ ਨੂੰ ਹਰ ਮਹੀਨੇ ਇੱਕ ਦਿਨ ਦੀ ਛੁੱਟੀ, ਦੇਸ਼ ਦੀ ਪ੍ਰਮੁੱਖ ਨਿੱਜੀ ਕੰਪਨੀ ਪ੍ਰਦਾਨ ਕਰਦੀ ਹੈ ਇਹ ਸਹੂਲਤ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਬਿਹਾਰ ਅਤੇ ਓਡੀਸ਼ਾ ਸਰਕਾਰਾਂ ਵੱਲੋਂ ਔਰਤਾਂ ਲਈ ਕੀਤੇ ਗਏ ਵਿਸ਼ੇਸ਼ ਪ੍ਰਬੰਧਾਂ ਤੋਂ ਪ੍ਰੇਰਿਤ ਹੋ ਕੇ ਦੇਸ਼ ਵਿੱਚ ਪਹਿਲੀ ਵਾਰ ਇੱਕ ਨਿੱਜੀ ਕੰਪਨੀ ਨੇ ਮਾਹਵਾਰੀ ਦੌਰਾਨ ਔਰਤਾਂ ਨੂੰ ਮਹੀਨੇ ਵਿੱਚ ਇੱਕ ਦਿਨ ਦੀ ਛੁੱਟੀ ਦੇਣ ਦਾ ਐਲਾਨ ਕੀਤਾ ਹੈ। ਇੰਜੀਨੀਅਰਿੰਗ ਅਤੇ ਨਿਰਮਾਣ ਖੇਤਰ ਦੀ ਇੱਕ ਮੋਹਰੀ ਕੰਪਨੀ L&T ਦੇ ਚੇਅਰਮੈਨ ਐਸ ਐਨ ਸੁਬ੍ਰਮਣੀਅਮ ਨੇ ਪਹਿਲੀ ਵਾਰ ਕੰਪਨੀ ਦੀਆਂ ਮਹਿਲਾ ਕਰਮਚਾਰੀਆਂ ਨੂੰ ਹਰ ਮਹੀਨੇ ਇੱਕ ਦਿਨ ਮਾਹਵਾਰੀ ਛੁੱਟੀ ਦੇਣ ਦੀ ਸਹੂਲਤ ਸ਼ੁਰੂ ਕੀਤੀ ਹੈ। ਕੰਪਨੀ ਨੇ ਇਹ ਐਲਾਨ ਮੁੰਬਈ ਦੇ ਪਵਈ ਸਥਿਤ ਆਪਣੇ ਦਫ਼ਤਰ ਵਿੱਚ ਮਹਿਲਾ ਦਿਵਸ ਦੇ ਜਸ਼ਨ ਦੌਰਾਨ ਕੀਤਾ। ਇੱਥੇ ਚੇਅਰਮੈਨ ਸੁਬਰਾਮਨੀਅਮ 350 ਮਹਿਲਾ ਕਰਮਚਾਰੀਆਂ ਨੂੰ ਸੰਬੋਧਨ ਕਰ ਰਹੇ ਸਨ। L&T ਕੋਲ 60,000 ਕਰਮਚਾਰੀ ਹਨ, ਜਿਨ੍ਹਾਂ ਵਿੱਚੋਂ 5,000 ਮਹਿਲਾ ਕਰਮਚਾਰੀਆਂ ਹਨ, ਜੋ ਕਿ ਕੁੱਲ ਕਰਮਚਾਰੀਆਂ ਦਾ 9% ਹੈ। ਹਾਲਾਂਕਿ, ਇਸ ਛੁੱਟੀ ਨੀਤੀ ਵਿੱਚ L&T ਦੇ ਗੈਰ ਨਿਰਮਾਣ ਅਤੇ ਗੈਰ ਇੰਜੀਨੀਅਰਿੰਗ ਕਾਰੋਬਾਰ ਜਿਵੇਂ ਕਿ ਵਿੱਤੀ ਅਤੇ ਤਕਨਾਲੋਜੀ ਸੇਵਾਵਾਂ ਸ਼ਾਮਿਲ ਨਹੀਂ ਹਨ। ਇਹ ਇਸ ਲਈ ਹੈ ਕਿਉਂਕਿ ਇਹ ਕਾਰੋਬਾਰ ਘਰ ਤੋਂ ਕੰਮ ਕਰਨ ਦੀ ਆਗਿਆ ਦਿੰਦੇ ਹਨ, ਜਦੋਂ ਕਿ ਮੁੱਖ L&T ਕਾਰਜਾਂ ਵਿੱਚ ਦਫ਼ਤਰ ਤੋਂ ਕੰਮ ਕਰਨ ਦੀ ਨੀਤੀ ਹੈ। ਦੱਸ ਦਈਏ ਕਿ ਕੁਝ ਮਹੀਨੇ ਪਹਿਲਾਂ L&T ਦੇ ਚੇਅਰਮੈਨ ਨੂੰ ਕਰਮਚਾਰੀਆਂ ਨੂੰ 90 ਘੰਟੇ ਕੰਮ ਕਰਨ ਦੀ ਸਲਾਹ ਦੇਣ ਤੇ ਲੋਕਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ, ਪਰ ਹੁਣ ਕੰਪਨੀ ਨੇ ਮਾਹਵਾਰੀ ਛੁੱਟੀ ਦਾ ਪ੍ਰਬੰਧ ਕਰਕੇ ਨਿੱਜੀ ਖੇਤਰ ਵਿੱਚ ਇੱਕ ਬਿਹਤਰ ਕਦਮ ਚੁੱਕਿਆ ਹੈ। ਉਸ ਸਮੇਂ ਸੁਬਰਾਮਨੀਅਮ ਦੇ ਉਸ ਬਿਆਨ ਤੇ ਵਿਵਾਦ ਖੜ੍ਹਾ ਹੋ ਗਿਆ ਸੀ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਛੁੱਟੀ ਲੈਣ ਨਾਲ ਕਰਮਚਾਰੀਆਂ ਨੂੰ ਕੀ ਫਾਇਦਾ ਹੁੰਦਾ ਹੈ? ਤੁਸੀਂ ਘਰ ਬੈਠੇ ਕੀ ਕਰਦੇ ਹੋ? ਤੁਸੀਂ ਆਪਣੀ ਪਤਨੀ ਨੂੰ ਕਿੰਨਾ ਚਿਰ ਦੇਖ ਸਕਦੇ ਹੋ? ਪਤਨੀਆਂ ਕਿੰਨੀ ਦੇਰ ਆਪਣੇ ਪਤੀਆਂ ਨੂੰ ਨਿਹਾਰ ਸਕਦੀਆਂ ਹਨ? ਦਫ਼ਤਰ ਜਾਓ ਅਤੇ ਕੰਮ ਸ਼ੁਰੂ ਕਰੋ। ਭਾਰਤ ਵਿੱਚ ਮਾਹਵਾਰੀ ਛੁੱਟੀ ਤੇ ਕੋਈ ਨਿਯਮ ਨਹੀਂ ਹੈ, ਪਰ ਕਈ ਸੰਸਥਾਵਾਂ ਜਿਵੇਂ ਕਿ AU Small Finance Bank, Orient Electric, Swiggy ਅਤੇ ਜ਼ੋਮੈਟੋ ਅਤੇ ਉੜੀਸਾ, ਬਿਹਾਰ ਅਤੇ ਕੇਰਲ ਵਰਗੇ ਰਾਜਾਂ ਨੇ ਔਰਤਾਂ ਦੀ ਭਲਾਈ ਲਈ ਸੁਤੰਤਰ ਤੌਰ ਤੇ ਅਜਿਹੀ ਨੀਤੀ ਅਪਣਾਈ ਹੈ। ਦੋਸਤੋ, ਤੁਸੀਂ ਇਸ ਅਪਡੇਟ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।